ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਉਣੀ ਆ, ਬੂਰੀ ਝੋਟੀ ਹੋਵੇਗੀ ਦੋਸਤੋ। ਪੂਰੀ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ। ਇਨਫੋਰਮੇਸ਼ਨ ਸਮੇਤ ਜਿਹੜੀ ਦੋਸਤੋ ਇਹ ਆਪਾਂ ਵੀਡੀਓ ਬਣਾਵਾਂਗੇ, ਓਨਰ ਦੇ ਨਾਲ ਗੱਲਬਾਤ ਵੀ ਤੁਹਾਡੀ ਕਰਾਵਾਂਗੇ। ਕੀ ਏਜ ਹੈਗੀ ਦੋਸਤੋ, ਕੀ ਮਦਰ ਮਿਲਕ ਰਿਕਾਰਡ ਹੈਗਾ ਇਸ ਝੋਟੀ ਦਾ, ਪ੍ਰੋਪਰ ਜਿਹੜੀ ਇਨਫੋਰਮੇਸ਼ਨ ਆ ਉਹ ਆਪਾਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ ਮਾਲਕ ਵੱਲੋਂ। ਸੋ ਚੰਗੀ ਝੋਟੀ ਹੋਵੇਗੀ ਦੋਸਤੋ, ਜਿਹੜਾ ਰੇਟ ਹੋਊਗਾ, ਭਾਅ ਬਾਜ਼ਾਰ ਹੋਵੇਗਾ, ਉਹ ਵੀ ਆਪਾਂ ਵੀਰ ਤੋਂ ਪੁੱਛਾਂਗੇ। ਏਰੀਆ ਜਿਹੜਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਨਵਾਂ ਪਿੰਡ ਹੈਗਾ ਦੋਸਤੋ, ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈਗਾ। ਨਾਲ ਨਾਲ ਦੋਸਤੋ ਅਲਗੋਂ ਕੋਠੀ ਪਿੰਡ ਬਿਲਕੁਲ ਨਾਲ ਹੈਗਾ, ਅਮਰਕੋਟ। ਸੋ ਭਿੱਖੀ ਪਿੰਡ ਦੋਸਤੋ ਤਕਰੀਬਨ ਜਿਹੜੀ ਦੂਰੀ ਹੈਗੀ ਆ ਅੱਠ ਤੋਂ ਸੱਤ ਕਿਲੋਮੀਟਰ ਦੀ ਤਕਰੀਬਨ ਜਿਹੜੀ ਦੂਰੀ ਹੈਗੀ ਆ ਇਸ ਪਿੰਡ ਦੀ। ਪਹੁੰਚ ਕੇ ਦੋਸਤੋ ਤੁਸੀਂ ਜਿਹੜੀ ਝੋਟੀ ਹੈਗੀ ਆ ਤਸੱਲੀ ਨਾਲ ਵੇਖ ਸਕਦੇ ਹੋ, ਨਰਕ ਪਰਖ ਕਰ ਸਕਦੇ ਹੋ। ਸੋ ਵਧੇਰੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਹਾਂ। ਮਾਲਕ ਜਿਹੜਾ ਹੈਗਾ ਦੋਸਤੋ ਸੰਦੀਪ ਸਿੰਘ ਚੱਠੂ ਹੈਗਾ ਦੋਸਤੋ ਵੀਰ ਦਾ ਨਾਮ, ਤੇ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਸੰਦੀਪ ਵੀਰੇ ਆ ਜਾ, ਦੇ ਦੇ ਜਾਣਕਾਰੀ ਇਸ ਬਾਰੇ। ਸਭ ਤੋਂ ਪਹਿਲਾਂ ਸੰਦੀਪ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਆ। ਤੇ ਵਪਾਰ ਦਾ ਵੀਰ ਜੀ ਕੰਮ ਫਿਰ ਨਾਲ ਜਾਰੀ ਰੱਖਿਆ ਜਾਂ ਬੰਦ ਕਰਤਾ ਜੀ?
ਨਹੀਂ ਜੀ, ਬੰਦ ਕੀਤਾ ਜੀ।
ਫਿਲਹਾਲ ਬੰਦ ਕਰਤਾ, ਥੋੜਾ ਗਾਵਾਂ ਦੇ ਵਿੱਚ ਪ੍ਰੋਬਲਮ ਵੀ ਚੱਲਦੀ ਸੀ।
ਹਾਂਜੀ ਹਾਂਜੀ, ਆ ਗਾਵਾਂ ਦੀ ਪ੍ਰੋਬਲਮ ਕਰਕੇ ਆਪਾਂ ਬੰਦ ਕੀਤਾ ਜੀ।
ਠੀਕ ਹੈ, ਹੁਣ ਗਾਵਾਂ ਦੇ ਵਿੱਚ ਇੱਧਰ ਪ੍ਰੋਬਲਮ ਕੋਈ ਜ਼ਿਆਦਾ ਵਧੀ ਤੇ ਨਹੀਂ ਆਪਣੇ ਏਰੀਆ ਦੇ ਵਿੱਚ, ਭਿੱਖੀਵਿੰਡ ਏਰੀਆ 'ਚ ਇੱਧਰ?
ਨਹੀਂ, ਥੋੜ੍ਹੀ ਬਹੁਤ ਹੈਗੀ ਆ ਜੀ, ਅੱਗੇ ਨੂੰ ਫਰਕ ਆ ਥੋੜ੍ਹਾ।
ਠੀਕ ਆ। ਤੇ ਸੰਦੀਪ ਵੀਰੇ ਜੇਕਰ ਆਪਾਂ ਇਸ ਝੋਟੀ ਦੀ ਗੱਲ ਕਰੀਏ ਤੇ ਉਮਰ ਬਾਰੇ ਜ਼ਰੂਰ ਦੱਸੋ, ਉਮਰ ਕਿੰਨੀ ਇਹਦੀ?
ਉਮਰ ਵੀਰ ਜੀ ਇਹ ਦੋ ਸਾਲਾਂ ਦੀ ਹੋਈ ਹੈ ਜੀ, ਦੋ ਸਾਲ ਦੀ।
ਠੀਕ ਹੈ ਜੀ, ਦੋ ਸਾਲ ਦੀ ਉਮਰ ਆ ਤੇ ਮੂੰਹੋਂ ਹਜੇ ਖੀਰੀ ਹੈ ਨਾ?
ਹਾਂਜੀ। ਹਾਂਜੀ, ਮੂੰਹ ਖੀਰੀ ਹੈ।
ਠੀਕ ਆ, ਮੂੰਹੋਂ ਖੀਰੀ ਆ ਦੋਸਤੋ, ਹਜੇ ਮਤਲਬ ਕਿ ਦੁੱਧ ਦੰਦ ਹੈਗੇ ਆ। ਤੇ ਸਿੰਗਾਂ ਦੀ ਬਣਤਰ ਵੇਖੋ, ਦੋ ਸਾਲ ਦੀ ਜਿਹੜੀ ਦੋਸਤੋ ਝੋਟੀ ਆ। ਤੇ ਆਹ ਵੇਖੋ ਬਿਲਕੁਲ ਰਿੰਗ ਸਿੰਗ ਜਿਹੜਾ ਦੋਸਤੋ ਬਿਲਕੁਲ ਰਾਊਂਡ ਸ਼ੇਪ ਦੇ ਵਿੱਚ ਸਿੰਗ ਬਣਾ ਲਿਆ ਨੇ। ਤੇ ਮੱਥੇ ਦੇ ਵਿੱਚ ਜਿਹੜੇ ਵਾਲ ਹੈਗੇ ਕੁਝ ਕੁ ਵਾਈਟ ਹੈਗੇ ਆ। ਪਿੰਡਾ ਹੈਗਾ ਦੋਸਤੋ, ਬਰੀਕ ਸਕਿਨ ਵੇਖਿਆ, ਚਾਰ ਥਾਣਾ। ਆ ਲਓ ਜੀ, ਆ ਲਓ ਜੀ। ਠੀਕ ਆ ਸੰਦੀਪ ਵੀਰੇ, ਇਹ ਜੇਕਰ ਅਸੀਂ ਮਦਰ ਦੀ ਆਪਾਂ ਗੱਲ ਕਰੀਏ ਤੇ ਮਦਰ ਦਾ ਕੀ ਰਿਕਾਰਡ ਰਿਹਾ ਮਿਲਕ ਜੀ?
ਮਦਰ ਦਾ ਵੀਰ ਜੀ ਐਤਕੀ ਇਹ ਤੀਜਾ ਸੂਆ ਸੂਈ ਇਹਦੀ ਮਦਰ।
ਜੀ
ਪਿੱਛੇ ਕੱਟੀ ਦਿੱਤੀ ਨੀਲੀ ਰਾਵੀ ਦੀ, ਚੌਦਾਂ ਲੀਟਰ ਦੁੱਧ ਹੀ ਹੈ ਇਸ ਟਾਈਮ।
ਇਹ ਮਦਰ ਦਾ ਚੌਦਾਂ ਲੀਟਰ ਦੀ ਚੁਆਈ ਦੀ ਮਦਰ ਜਿਹੜੀ ਤੀਜਾ ਸੂਆ ਸੂਈ ਹੈ।
ਹਾਂਜੀ। ਹਾਂਜੀ, ਤੀਜਾ ਸੂਆ ਸੂਈ ਹੈ।
ਠੀਕ ਆ।
ਹਾਂਜੀ।
ਤੇ ਉਹ ਇੱਕ ਤੀਜੇ ਸੂਬੇ ਦੇ ਵਿੱਚ ਵੀ ਕੱਟੀ ਇਹਨੇ ਦਿੱਤੀ ਹੈ ਨਾ?
ਕੱਟੀ ਦਿੱਤੀ ਹੈ ਜੀ, ਇਹ ਕੱਟੀਆਂ ਹੀ ਦਿੱਤੀਆਂ ਨੇ ਤਿੰਨੇ ਸੂਏ ਜੀ।
ਠੀਕ ਆ। ਤੇ ਚੌਦਾਂ ਲੀਟਰ ਮਦਰ ਦੀ ਹੈਗੀ ਹੈ ਮਿਲਕ ਕਪੈਸਿਟੀ
ਹਾਂਜੀ, ਚੌਦਾਂ ਲੀਟਰ ਦੀ ਹੈਗੀ ਆ ਜੀ।
ਜੀ।
ਅਤੇ ਹੁਣ ਪੱਠੇ ਥੋੜ੍ਹੇ ਮਤਲਬ ਮੀਂਹ ਕਰਕੇ ਮਾਰੇ ਗਏ ਆ, ਤੇ ਪੱਠੇ ਘੱਟ ਹੋਣ ਕਰਕੇ ਤੁਹਾਨੂੰ ਪਤਾ ਤੂੜੀ ਦੇ ਚੋਕਰ ਹੀ ਪਾਈਦਾ, ਤੇ ਹੁਣ ਗਿਆਰਾਂ ਕੁ ਲੀਟਰ ਇਸ ਟਾਈਮ ਮਦਰ ਥੱਲੇ ਹੋਊਗਾ ਤੇ ਚੌਦਾਂ ਲੀਟਰ ਆਪਾਂ ਚਵਾ ਸਕਦੇ ਹਾਂ।
ਜੀ ਹੂੰ ਅੱਛਾ, ਸੂਈ ਨੂੰ ਹੋ ਗਿਆ ਸਮਾਂ ਇਹਨੂੰ ਮੱਝ ਨੂੰ
ਇਹਨੂੰ ਜੀ ਮਹੀਨੇ ਦੇ ਏੜ ਗੇੜ ਹੋ ਗਿਆ ਨਾ।
ਮਹੀਨਾ, ਹੁਣ ਗਿਆਰਾਂ ਲੀਟਰ ਤੇ ਚੱਲ ਰਹੀ ਆ।
ਹਾਂਜੀ।
ਠੀਕ ਆ। ਸੋ ਦੋਸਤੋ ਵਧੀਆ ਚੰਗੇ ਪੁੱਛਣ ਦਾ ਮੇਰਾ ਮਕਸਦ ਦੋਸਤੋ ਤਾਂ ਇਹ ਹੈਗਾ ਵੀ ਅੱਗੇ ਜਿਹੜਾ ਵੀਰ ਵੀ ਇਹ ਝੋਟੀ ਲੈ ਕੇ ਜਾਵੇ, ਤਕਰੀਬਨ ਉਸ ਨੂੰ ਮਾਲਕ ਦੇ ਵੱਲੋਂ ਜਿਹੜਾ ਦੋਸਤੋ ਪਤਾ ਹੋਣਾ ਚਾਹੀਦਾ, ਜਿਹੜੀ ਇਨਫੋਰਮੇਸ਼ਨ ਦਿੱਤੀ ਆ ਵੀ ਅਸੀਂ ਮਦਰ ਆ ਕਿੰਨੇ ਜਿਹੜੇ ਮਿਲਕ ਦੀ ਮਾਲਕ ਹੈਗੀ ਆ। ਸੋ ਵੀਰ ਨੇ ਦੱਸਿਆ ਵੀ ਬਿਲਕੁਲ ਪੀਕ ਲੈਵਲ ਜਿਹੜਾ ਹੈਗਾ ਸੀਗਾ ਤਕਰੀਬਨ ਚੌਦਾਂ ਲੀਟਰ ਤੇ ਜਿਹੜੀ ਇਸ ਦੀ ਮਦਰ ਚੱਲਦੀ ਰਹੀ ਆ। ਕੁਝ ਪੱਠੇ ਦਾ ਘਾਟ ਹੋਣ ਕਰਕੇ ਪਸ਼ੂ ਜਿਹੜਾ ਹੁਣ ਮੱਝ ਇਸ ਦੀ ਮਦਰ ਹੈਗੀ ਦੋਸਤੋ ਗਿਆਰਾਂ ਲੀਟਰ ਤੇ ਜਿਹੜਾ ਹੁਣ ਚੱਲ ਰਹੀ ਆ। ਤਸੱਲੀ ਲਈ ਤੁਸੀਂ ਜਿਹੜੀ ਵੇਖ ਸਕਦੇ ਹੋ ਘਰੇ ਵੀਰ ਦੇ ਕੋਲ ਮੱਝ ਵੀ ਇਸ ਦੀ ਹੈਗੀ। ਤੇ ਇੱਕ ਸੰਦੀਪ ਵੀਰੇ ਕਿੰਨੀ ਡਿਮਾਂਡ ਕਰਦੇ, ਮੁੱਲ ਕੀ ਕਰਦੇ ਇਹਦਾ?
ਤੇ ਬਾੜ ਵੀਰ ਜੀ ਆਪਾਂ ਇਹਦਾ ਛੱਬੀ ਕੁ ਹਜ਼ਾਰ ਕਰਦੇ ਹਾਂ।
ਛੱਬੀ ਹਜ਼ਾਰ।
ਹਾਂਜੀ।
ਤੇ ਹੋ ਜਾਏਗਾ ਨਾ ਵਿੱਚੋਂ ਕੋਈ ਲੈਸ ਲੂਸ?
ਮਾਨ ਤਾਨ ਕਰਾਂਗੇ ਵੀਰ ਜੀ ਜ਼ਰੂਰ।
ਠੀਕ ਆ।
ਹਾਂਜੀ।
ਛੱਬੀ ਹਜ਼ਾਰ ਜਿਹੜਾ ਦੋਸਤੋ ਮੁੱਲ ਹੈਗਾ, ਛੱਬੀ ਹਜ਼ਾਰ ਦੇ ਵਿੱਚ ਜਿਹੜਾ ਤਾਂ ਮਾਨਤਾਨ ਹੈਗਾ ਦੋਸਤੋ, ਘਰ ਪਹੁੰਚਿਆ ਤਾਂ ਜੋ ਬਣਦਾ ਹੋਇਆ ਜ਼ਰੂਰ ਵੀਰ ਕਰੇਗਾ। ਤੇ ਆ ਲਓ ਇੱਕ ਵਾਰੀ ਮੈਂ ਖੋਲ ਕੇ ਤੁਹਾਨੂੰ ਤੋਰ ਕੇ ਵਿਖਾ ਦਿੰਦਾ ਪ੍ਰੋਪਰ ਸਾਰੇ ਬੰਨਿਓ। ਤੇ ਸੰਦੀਪ ਵੀਰੇ ਨੂੰ ਮਾੜਾ ਖੋਲ ਕੇ ਤੋਰ ਲਈਏ ਇਧਰ ਨੇੜੇ ਜੀ। ਛੱਬੀ ਹਜ਼ਾਰ ਰੁਪਇਆ ਜਿਹੜਾ ਦੋਸਤੋ ਡਿਮਾਂਡ ਆ, ਛੱਬੀ ਹਜ਼ਾਰ ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਆ ਮਾਨਤਾਨ ਤੁਹਾਡਾ ਘਰ ਪਹੁੰਚਿਆ ਤਾਂ ਜ਼ਰੂਰ ਹੋ ਜਾਏਗਾ। ਬਿਲਕੁਲ ਦੋਸਤੋ ਤਕਰੀਬਨ ਵਧੀਆ ਚੰਗੀ ਹਾਈਟ ਹੈਗੀ ਆ, ਹਾਈਟ ਤਕਰੀਬਨ ਬਹੁਤ ਵਧੀਆ ਹੈਗੀ, ਲੱਗੀ ਨਹੀਂ ਹੈਗੀ ਗੀ, ਬਣੀ ਨਹੀਂ ਹੈਗੀ ਗੀ। ਤਕਰੀਬਨ ਆਪਾਂ ਵੀਰ ਤੋਂ ਪੁੱਛਦੇ ਹਾਂ। ਸੰਦੀਪ ਵੀਰੇ, ਹੀਟ ਦੇ ਵਿੱਚ ਪ੍ਰੋਪਰ ਅੱਗੇ ਆਈ ਸੀ, ਖੁੱਲ੍ਹ ਕੇ ਬੋਲੀ ਆ?
ਹਾਂਜੀ ਵੀਰ ਜੀ, ਇਹ ਪਰਸੋਂ ਜੋ ਮਤਲਬ ਹੀਟ 'ਚ ਆਈ ਸੀ ਤਾਂ ਇਹ ਥੋੜ੍ਹਾ ਜਿਹਾ ਵਜਨ ਘੱਟ ਸੀ ਇਹਦਾ, ਤੇ ਤਾਂ ਕਰਕੇ ਆਈ ਨਹੀਂ ਕਰਾਈ, ਤੇ ਮਤਲਬ ਹੁਣ ਹੋ ਜਾਊਗੀ।
ਹਾਂਜੀ। ਹੂੰ ਜੀ। ਆ ਦੋ ਚਾਰ ਪੰਜ ਮਹੀਨੇ ਅੱਗੇ ਕੋਈ ਸਾਂਭ ਲਵੇ ਤੇ ਬਿਲਕੁਲ ਏ ਆਈ ਦੇ ਕਾਬਲ।
ਹਾਂਜੀ ਹਾਂਜੀ, ਮਤਲਬ ਸਾਂਭ ਕੇ ਹੋ ਜਾਊ, ਐਰਕੀ ਸਿਆਲ ਸਿਆਲ 'ਚ ਆਈ ਹੋ ਜਾਊਗੀ ਜ਼ਰੂਰ।
ਜੀ ਬਿਲਕੁਲ।
ਹਾਂਜੀ।
ਆ ਸੋ ਦੋਸਤੋ ਇਹ ਹੀਟ ਪ੍ਰੋਪਰ ਆਈ ਸੀਗੀ, ਵੀਰ ਨੇ ਮੇਰੇ ਨਾਲ ਪਹਿਲਾਂ ਡਿਸਕਸ ਕੀਤਾ ਸੀ, ਤਕਰੀਬਨ ਚਾਰ ਪੰਜ ਦਿਨ ਪਹਿਲਾਂ ਹੀਟ ਆਈ ਸੀ। ਸੋ ਵੀਰ ਨੇ ਏ ਆਈ ਨਹੀਂ ਕਰਵਾਈ ਗਈ ਕਿਉਂਕਿ ਥੋੜ੍ਹਾ ਜਿਹਾ ਵਜਨ ਹਜੇ ਲੱਗਦਾ, ਤਕਰੀਬਨ ਹਜੇ ਡੇਢ ਤੋਂ ਪੌਣੇ ਦੋ ਕੁਇੰਟਲ ਜਿਹੜਾ ਦੋਸਤੋ ਵਜਨ ਨਾਰਮਲੀ ਹੈਗਾ ਹਜੇ, ਤੇ ਤਿੰਨ ਕੁਇੰਟਲ ਤੱਕ ਜਿਹੜਾ ਦੋਸਤੋ ਵਜਨ ਹੋ ਜੇ ਪਸ਼ੂ ਦਾ ਫੇਰ ਹੀ ਏ ਆਈ ਕਰਵਾਉਣ ਦੇ ਕਾਬਲ ਹੁੰਦਾ। ਸੋ ਇਹ ਸੀ ਦੋਸਤੋ ਵੀਰ ਸੰਦੀਪ ਦੇ ਕੋਲ ਬੂਰੀ ਝੋਟੀ ਤੇ ਦੋ ਸਾਲ ਦੀ ਏਜ ਆ ਦੋਸਤੋ, ਇੱਕ ਵਾਰੀ ਫੇਰ ਮੈਂ ਬਿਆਨ ਕਰ ਦਿੰਦਾ, ਤੇ ਵਧੀਆ ਚੰਗਾ ਕੱਦ ਕਾਠ ਆ। ਸੋ ਜਿਸ ਵੀਰ ਨੂੰ ਪਸੰਦ ਹੋਵੇ ਦੋਸਤੋ, ਰੇਟ ਸਮੇਤ ਜਿਹੜਾ ਆਪਾਂ ਦੋਸਤੋ ਇਹ ਵੀਡੀਓ ਦੇ ਵਿੱਚ ਕਵਰ ਕਰ ਦਿੱਤਾ। ਸੋ ਸੰਪਰਕ ਨੰਬਰ ਆਪਾਂ ਵੀਰ ਸੰਦੀਪ ਤੋਂ ਲੈ ਲੈਂਦੇ ਹਾਂ। ਸੰਦੀਪ ਵੀਰੇ, ਜਿਹੜੇ ਮੋਬਾਈਲ ਨੰਬਰ, ਕੰਟੈਕਟ ਨੰਬਰ ਜ਼ਰੂਰ ਦੱਸ ਦਿਓ
ਮੋਬਾਈਲ ਨੰਬਰ ਵੀਰ ਜੀ ਤਰਾਨਵੇਂ ਸੱਤ ਛਪੰਜਾ ਤਿੰਨ ਹਜ਼ਾਰ ਛੇ,
ਜੀ। ਠੀਕ ਹੈ ਜੀ, ਇਹੋ ਨੰਬਰ ਹੀ ਚੱਲ ਰਿਹਾ।
ਪਿੰਡ ਨਵਾਂ ਪਿੰਡ ਫਤਿਹਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਠੀਕ ਆ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਸੰਦੀਪ, ਕੰਟੈਕਟ ਨੰਬਰ ਜਿਹੜੇ ਦੋਸਤੋ ਮੈਂ ਸਕਰੀਨ ਤੇ ਬਿਲਕੁਲ ਨੀਚੇ ਵਾਲੇ ਪਾਸੇ ਤੇ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ।